ਮੁਹੰਮਦ ਸਰਫ਼ਰਾਜ਼ ਆਲਮ ਆਈ ਪੀ ਐਸ ਨੇ ਬਰਨਾਲਾ ਜ਼ਿਲ੍ਹੇ ਦਾ ਬਤੌਰ ਐਸ ਐਸ ਪੀ ਚਾਰਜ ਸੰਭਾਲ ਲਿਆ ਹੈ। ਉਹ ਇਸ ਤੋਂ ਪਹਿਲਾਂ ਪਟਿਆਲਾ ਵਿਖੇ ਬਤੌਰ ਐਸ ਪੀ ਸੇਵਾਵਾਂ ਨਿਭਾ ਰਹੇ ਸੀ। ਉਹਨਾਂ ਨੂੰ ਪ੍ਰਮੋਟ ਕਰਕੇ ਬਰਨਾਲਾ ਦਾ ਐਸ ਐਸ ਪੀ ਲਗਾਇਆ ਗਿਆ। ਉਹਨਾਂ ਨੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਨਸ਼ਿਆਂ ਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਉਹਨਾਂ ਦੀ ਪਹਿਲ ਹੋਏਗੀ ਅਤੇ ਮਾੜੇ ਅਨਸਰਾਂ ਦਾ ਸਿਰ ਵੀ ਝੁਕਣ ਨਹੀਂ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਪਤਵੰਤੇ ਸੱਜਣਾਂ ਨੂੰ ਪੂਰਾ ਪੂਰਾ ਮਾਨ ਸਤਿਕਾਰ ਦਿੱਤਾ ਜਾਏਗਾ ਤੇ ਪੀੜਤਾਂ ਨੂੰ ਵੀ ਇਨਸਾਫ ਦਿਵਾਇਆ ਜਾਏਗਾ।
ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਆਜ ਮਿਤੀ ਚੌਵੀ ਦੋ ਦੋ ਹਜ਼ਾਰ ਪੱਚੀ ਨੂੰ ਮੈਂ ਬਤੌਰ ਐਸਐਸਪੀ ਬਰਨਾਲਾ ਜੁਆਇਨ ਕੀਤਾ ਹੈ। ਅ, ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਅਸੀਂ ਇੱਕ ਵਧੀਆ ਤੇ ਇਫੈਕਟਿਵ ਪੁਲਿਸ ਪਬਲਿਕ ਪਾਰਟਨਰਸ਼ਿਪ ਦੇ ਨਾਲ ਬਟ- ਅ, ਬਟਾਲਾ ਬਰਨਾਲਾ ਪੁਲਿਸ ਨੂੰ ਚਲਾਵਾਂਗੇ ਤੇ ਜਿਹੜੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ, ਜਿਹਦੇ ਵਿੱਚ priority area drugs, action against gangsters, anti corruption ਤੇ ਇੱਕ ਵਿਜ਼ੀਬਲ ਪੁਲਿਸਿੰਗ ਅਸੀਂ ਇਨਸ਼ੋਰ ਕਰਾਂਗੇ। Thank you.
Sir, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਸੇਵਾਵਾਂ ਦੇ
ਤੋ ਇਸ ਤੋਂ ਪਹਿਲੇ ਮੈਂ ਦੋ ਸਾਲ ਇੱਕ ਮਹੀਨੇ ਐਜ਼ ਐਸਪੀ ਸਿਟੀ ਪਟਿਆਲਾ ਸੀਗਾ। ਉਸ ਤੋਂ ਪਹਿਲੇ ਮੈਂ ਤਿੰਨ ਮਹੀਨੇ ਜਲੰਧਰ ਸੀਗਾ ਐਜ਼ ਏਐਸਪੀ ਐਂਡ ਦਸ ਮਹੀਨੇ ਮੈਂ ਮੋਗੇ 'ਚ ਰਹਾ ਹੂੰ, ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ 'ਚ।
ਬਤੌਰ ਐਸਐਸਪੀ ਪਹਿਲੀ ਅਪਾਇੰਟਮੈਂਟ ਹੈ ਜਨਾਬ ਦੀ?
ਹਾਂਜੀ, ਹਾਂਜੀ।
ਅਹ, ਕਿ ਬਹੁਤ ਇੱਕ ਮੁਲਾਜ਼ਮ ਦੀ ਜ਼ਿੰਦਗੀ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਪ੍ਰਮੋਸ਼ਨ ਆਉਂਦੀ ਹੈ ਤਾਂ ਬੜਾ ਇੱਕ ਅਜੀਬ ਜਿਹਾ ਮੌਕਾ, ਵੱਖਰਾ ਜਿਹਾ ਮੌਕਾ ਹੁੰਦਾ ਹੈ। ਅਹ, ਕੀ ਫੀਲ ਕਰਦੇ ਹੋ?
ਦੇਖੋ ਜੀ, ਬਹੁਤ ਹੀ ਖੁਸ਼ੀ ਦਾ ਮੌਕਾ ਸੀਗਾ ਮੇਰੇ ਲਈ ਤੇ ਮੇਰੇ ਪਰਿਵਾਰ ਵਾਲਿਆਂ ਦੇ ਲਈ ਤੇ ਨਾਲ ਹੀ ਜਿਵੇਂ ਬੰਦਾ ਪ੍ਰਮੋਟ ਹੁੰਦਾ, ਅਕਾਊਂਟੇਬਿਲਟੀ ਤੇ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ। ਤੇ ਮੈਂ ਤਾਂ ਇਹ ਅਰਦਾਸ ਕਰਦਾ ਕਿ ਆਪਣੇ ਇਸ ਰੋਲ ਨੂੰ ਤੇ ਆਪਣੇ ਇਸ ਕੁਰਸੀ ਨੂੰ ਮੈਂ ਜਸਟਿਸ ਦੇ ਸਕਾਂ।
ਸਰ, I R I P S ਬਣਨ ਦਾ ਸੁਪਨਾ ਕਿਵੇਂ ਕਿ ਪਾਲਿਆ ਤੁਹਾਨੇ ਤੇ ਕਿਵੇਂ ਪੂਰਾ
ਇੱਕ ਲੰਬੀ ਕਹਾਣੀ ਹੈ, ਲੰਬੀ ਕਹਾਣੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵਿਸਤਾਰ 'ਚ।
ਜਿਵੇਂ ਬਰਨਾਲਾ ਡਿਸਟ੍ਰਿਕਟ ਦਾ ਸਰ ਪਿਛਲੇ ਦਿਨੀ ਬੜਾ ਰਿਕਾਰਡ ਵੱਡਾ ਰਿਹਾ ਹੈ, ਜਿਵੇਂ ਅਚੀਵਮੈਂਟਸ, ਕਿ ਉਸ ਨੂੰ ਸਰ ਬਰਕਰਾਰ ਰੱਖਿਆ ਜਾਏਗਾ?
ਜੀ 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 ਦੇਖੋ, ਜਿਹੜੇ ਗੁੱਡ ਵਰਕਸ ਹੈ, ਜਿਹੜੇ ਗੁੱਡ ਐਕਟੀਵਿਟੀਜ਼ ਔਰ ਜੋ ਵੀ ਗੁੱਡ ਨਾ ਜ- ਅੱਛੇ ਚੰਗੇ ਉਪਰਾਲੇ ਸੀਗੇ, ਉਹਨਾਂ ਨੂੰ ਅਸੀਂ ਕੰਟੀਨਿਊ ਕਰਾਂਗੇ। ਜਿੱਥੇ ਇੰਪਰੂਵਮੈਂਟ ਦੀ ਲੋੜ ਹੈ ਤਾਂ ਪਬਲਿਕ ਦੇ ਫੀਡਬੈਕ ਨਾਲ ਹੀ ਅਸੀਂ ਚੱਲਾਂਗੇ ਤੇ ਜੇ- ਜਿਹੜੇ ਪੁਰਾਣੇ ਅਫਸਰ ਹੈ, ਉਹਨਾਂ ਦੇ ਫੀਡਬੈਕ ਨਾਲ ਅਸੀਂ ਔਰ ਇੰਪਰੂਵ ਕਰਾਂਗੇ।
ਜਿਵੇਂ ਕਿ ਨਸ਼ੇ ਦਾ ਜੋ
ਆਬਵੀਅਸ ਜੀ, ਉਹ ਪ੍ਰਾਇਓਰਟੀ ਰਹੇਗਾ ਸਾਡਾ। ਇੱਕ ਵਾਰ ਮੈਨੂੰ ਆਪਣੇ ਜ਼ਿਲ੍ਹੇ ਦੇ ਸਟਾਕ ਲੈ ਲੈਣ ਦਿਓ, ਅਕੋਰਡਿੰਗਲੀ ਵੀਲ ਪਲਾਨ ਐਵਰੀਥਿੰਗ।
ਬਰਨਾਲਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਰਾਖੀ ਵਾਸਤੇ ਹਾਂ ਜੀ ਤੇ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਦਾ ਗੈਪ, ਉਹਨੂੰ ਕੱਟ ਕਰਾਂਗੇ ਤੇ ਇੱਕ ਵਧੀਆ ਟੀਮ ਬਣਾਏਂਗੇ ਅਸੀਂ। Thank you.